ਉਨੱਤੀ ਅਕਤੂਬਰ ਜੀ, ਦਿਨ ਹੈਗਾ ਬੁੱਧਵਾਰ, ਸਾਲ ਦੋ ਹਜ਼ਾਰ ਪੱਚੀ, ਸਮਾਂ ਜਿਹੜਾ ਸਾਢੇ ਸੱਤ ਹੋ ਗਏ ਭਾਈ। ਡੋਂਗੇ 'ਚ ਚਾਹ ਪਾਣੀ ਪਾ ਲਿਆ ਸੀ ਤੇ ਮਿੱਠਾ ਮੁੱਠਾ ਵੀ ਪਾ ਲਿਆ। ਚਾਹ ਧਰਨ ਵਾਸਤੇ ਬਿਲਕੁਲ ਤਿਆਰ ਸੀਗੇ ਜੀ, ਤੇ ਬਸ ਆ ਡਲੇ ਡੁਲੇ ਭਾਲਦੇ ਫਿਰਦੇ ਸੀ ਚੁੱਲ੍ਹਾ ਇਕੱਠਾ ਕਰਨ ਵਾਸਤੇ, ਚੁੱਲ੍ਹਾ ਬਣਾਉਣ ਵਾਸਤੇ। ਸਾਹਮਣੇ ਹੋਰ ਲੱਕੜਾਂ ਪਈਆਂ, ਉਹਨਾਂ ਤੇ ਵੀ ਅੱਖ ਸੀਗੀ ਵੀ ਭਾਈ ਚੱਲ ਉਹ ਲੱਕੜਾਂ ਚੱਕ ਕੇ ਚਾਹ ਬਣਾ ਲਾਂਗੇ। ਐਨੇ ਨੂੰ ਇੱਧਰੋਂ ਮਾਤਾ ਜੀ ਤੋਂ ਆਪਾਂ ਸਮਾਨ ਸੱਲਾ ਲਿਆ ਸੀ, ਇਹਨਾਂ ਨੇ ਆਵਾਜ਼ ਮਾਰਤੀ, ਕਹਿੰਦੇ ਭਾਈ ਇੱਧਰ ਸਾਡਾ ਗੈਸ ਚੱਲੀ ਜਾਂਦਾਗਾ, ਇੱਥੇ ਚਾਹ ਬਣਾ ਲਓ। ਆਹ ਚੱਲੀ ਜਾਂਦਾ ਜੀ ਗੈਸ, ਆਹ ਲਓ ਲਓ ਭਾਈ ਸੰਦੀਪ ਹੋਣੇ ਆ ਚਾਹ ਦੇ ਦੁਆਲੇ। ਅਮਾ ਨੰਡਰੀ ਨਾਮ ਨਾਮ ਆਪਕਾ ਨਾਮ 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 ਨਾਮ
என்னது இது? ம். நாம்னா ஆ நேமா யா நேமா எழிலரசி எழிலரசி எழிலரசி.
ਹਾਂ, ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਸਵੇਰ ਵਾਲੀ ਚਾਹ ਨਾ ਜੀ, ਸਵੇਰ ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚਾਹ ਅੱਜ ਬਹੁਤ ਟਾਈਮ ਬਾਅਦ ਬਣਾਈ ਹੈ ਜੀ ਆਪਦੀ, ਤੇ ਤਾਂ ਹੀ ਬਾਟੀਆਂ ਭਰ ਲਈਆਂ ਭਾਈ, ਵੱਡੀਆਂ ਵੱਡੀਆਂ। ਤੇ ਚੱਲਦੇ ਹਾਂ ਜੀ ਅੱਜ ਬਸ ਸਫ਼ਰ ਆਪਾਂ ਜਲਦੀ ਸ਼ੁਰੂ ਕਰਾਂਗੇ। ਚਾਹ ਪੀਣ ਸਾਰ ਆ ਸਾਰਾ ਕੁਛ ਚੱਕ ਕੇ ਸਮਾਨ ਆਪਣਾ ਤੇ ਚੱਲ ਪਾਂਗੇ Kanniyakumari ਵੱਲ ਨੂੰ। ਪਤਾ ਨਹੀਂ ਬਾਈ ਕਿਹੜੇ ਰਾਹਾਂ ਤੇ ਤੋਰ ਕੇ ਲਿਆਉਂਦਾਗਾ ਤੇ ਕੀ ਕਰਕੇ ਲਿਆਉਂਦਾਗਾ। ਉਹ ਬੈਠਾ ਦਿਵਾਲੇ ਹੋਇਆ ਪ੍ਰਧਾਨ ਸਾਹਿਬ, ਫੇਰ ਪੈਂਚਰ ਹੋ ਗਿਆ ਸਾਈਕਲ। ਇਹ ਤਾਂ ਸ਼ੁਕਰ ਆ ਵੀ ਪੈਂਚਰ ਵਾਲਾ ਬਾਈ ਵੀ ਇੱਥੇ ਨੇੜੇ ਹੀ ਮਿਲ ਗਿਆ, ਨਹੀਂ ਖੋਲ ਖਲਾਈ ਬਸ ਕਰਨ ਹੀ ਲੱਗੇ ਸੀਗੇ।
ਹੋ ਗਿਆ ਜੀ ਸਫ਼ਰ ਸ਼ੁਰੂ। ਕੱਲ੍ਹ ਆਪਾਂ ਪਾਂਡੀਚੇਰੀ ਤੋਂ ਚੱਲੇ ਸੀਗੇ ਜੀ, ਤੇ ਜਿਹੜਾ ਦਾ ਸਫ਼ਰ ਕਰਕੇ ਆ ਰਾਹ ਖੜੇ ਰੁਕ ਗਏ ਸੀਗੇ ਭਾਈ ਸ਼ੈੱਡਾਂ ਥੱਲੇ, ਤੇ ਅੱਜ ਇੱਥੋਂ ਚੱਲਿਆਂਗੇ। ਪਿੰਡ ਪਤਾ ਨਹੀਂ ਜੀ ਇਹ ਕਿਹੜਾ ਸੀਗਾ, ਤੇ ਅੱਜ ਫਿਰ ਇੱਧਰ ਦੇ ਲੋਕਾਂ ਨਾਲ, ਜਿਹੜੇ ਆਲੇ ਦੁਆਲੇ ਦੇ ਲੋਕ ਆਪਾਂ ਨੂੰ ਮਿਲਣਗੇ, ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਤੁਰੇ ਜਾਵਾਂਗੇ ਤੇ ਸਾਰਾ ਆਲਾ ਦੁਆਲਾ ਤੁਹਾਨੂੰ ਦਿਖਾਉਂਦੇ ਜਾਵਾਂਗੇ ਭਾਈ, ਕੀ ਖੇਤ ਬੰਨਾ ਆਉਂਦਾ, ਜੋ ਵੀ ਆਊਗਾ ਤੁਹਾਡੇ ਨਾਲ ਸਾਰਾ ਸਾਂਝਾ ਕਰਦੇ ਤੁਰੇ ਜਾਵਾਂਗੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ। ਚਾਰ ਕਿਲੋਮੀਟਰ ਬਾਅਦ ਹੀ ਆਹ ਪਿੰਡ ਆਊਗਾ, ਪੈਰੀਆ ਪੱਤੂ ਲਿਖਿਆ ਹੋਇਆ ਹੈਗਾ ਜੀ, ਇਹ ਪਿੰਡ ਆਊ ਭਾਈ। ਇਸ ਤੋਂ ਬਾਅਦ ਇੱਕ ਉੱਨੀ ਕਿਲੋਮੀਟਰ ਤੇ, ਫਿਰ ਇੱਕ ਸੌ ਇੱਕ, ਇੱਕ ਸੌ ਛੇ ਕਿਲੋਮੀਟਰ ਤੇ। ਤੇ ਅੱਜ ਧੁੱਪ ਵਧੀਆ ਨਿਕਲੀ ਹੋਈ ਹੈਗੀ, ਮੌਸਮ ਆ ਜਿਹੜਾ ਸਾਫ਼ ਆ ਭਾਈ। ਬੱਤੀ ਨੰਬਰ ਸੜਕ ਜੀ, ਤੇ ਆਪਣਾ ਪਹਿਲਾਂ ਇਹ ਪਤਾ ਨਹੀਂ ਕਿਹੜੀ ਭਾਸ਼ਾ ਗਈ, ਫਿਰ ਹਿੰਦੀ ਲਿਖੀ ਹੋਈ ਆ ਤੇ ਫਿਰ ਲਿਖੀ ਆ ਅੰਗਰੇਜ਼ੀ। ਗਿਆਰਾਂ ਕਿਲੋਮੀਟਰ ਬੀ ਮਟਲੂਰ, ਬੀ ਮੁਟਲਰ ਇਹ ਪਿੰਡ ਆਊਗਾ ਭਾਈ। ਸੜਕ ਦੇ ਆਲੇ ਦੁਆਲੇ ਜੀ ਪਿੰਡ ਬਹੁਤ ਸੋਹਣੇ ਆਈ ਜਾਂਦੇ ਹੈਗੇ, ਤੇ ਪਰ ਸਿਆਪਾ ਜਿਹੜੀ ਗੱਲ ਦਾ ਨਾ, ਆਪਾਂ ਨੂੰ ਪਿੰਡ ਦਾ ਨਾਂ ਨਹੀਂ ਪੜ੍ਹਨਾ ਆਉਂਦਾ, ਬਾਹਲੇ ਵੱਡੇ ਵੱਡੇ ਨਾਮ ਆਗੇ। ਤੇ ਇਸ ਲਈ ਆਪਾਂ ਕਹਿਣਾ ਚਾਹੁੰਦੇ ਆ ਜੀ, ਕੰਮ ਜੋ ਵੀ ਮਰਜ਼ੀ ਕਰੋ ਹਨਾ, ਪੜ੍ਹਨਾ ਲਿਖਣਾ ਜ਼ਰੂਰੀ ਆ। ਹਰੇਕ ਬੋਲੀ ਸਿੱਖਣੀ ਚਾਹੀਦੀ ਹੈਗੀ ਭਾਈ, ਜਿੰਨੀਆਂ ਵੀ ਹੋ ਸਕੇ ਸਿੱਖੋ ਵੱਧ ਤੋਂ ਵੱਧ। ਕੋਈ ਪਤਾ ਨਹੀਂ ਕਿਹੜੀ ਬੋਲੀ ਦੀ ਕਿੱਥੇ ਲੋੜ ਪੈ ਜੇ। ਚੰਗੀ ਤਰ੍ਹਾਂ ਪੜ੍ਹੋ ਪਹਿਲਾਂ ਤੇ ਫਿਰ ਜੋ ਵੀ ਕੰਮ ਕਰਨਾ ਹਨਾ, ਵਧੀਆ ਉਹਦੇ ਬਾਰੇ ਜਾਣਕਾਰੀ ਚੰਗੀ ਮਿਲ ਜਾਂਦੀ ਹੈ। ਤੇ ਪਰ ਆਪਾਂ ਕੋਈ ਨਾ ਹੋਰ ਹੱਲ ਕਰਦੇ ਆਂ। ਅੰਨਾ ਹੋਰੀ ਹੈਗੇ ਆ ਇੱਥੇ, ਉਹਨਾਂ ਨੂੰ ਪੁੱਛਦੇ ਆ ਪਿੰਡ ਦਾ ਨਾਮ। ਹਿੰਦੀ ਇਹਨਾਂ ਨੂੰ ਬਾਈ ਸਮਝ ਆ ਵੀ ਜਾਂਦੀ ਹੈ ਵਿੱਚ ਵਿੱਚ, ਪਰ ਇਹ ਜਾਣ ਕੇ ਨਹੀਂ ਕਈ ਵਾਰੀ ਬੋਲਦੇ, ਪਤਾ ਨਹੀਂ ਕੀ ਚੱਕਰ ਹੈ, ਨਫ਼ਰਤ ਕਿਉਂ ਕਰਦੇ ਆ ਇੰਨੀ ਇਹ ਹਿੰਦੀ ਤੋਂ। ਬੋਲਦੇ ਨਹੀਂ, ਬਹੁਤ ਘੱਟ ਬੋਲਦੇ ਆ। South ਦੇ ਵਿੱਚ ਆਪਾਂ ਨੂੰ ਜੀ ਇਹ ਦੂਸਰਾ ਟੋਲ ਪਲਾਜ਼ਾ ਮਿਲਿਆਗਾ, ਪਹਿਲਾਂ ਵਾਲਾ ਬੰਦ ਸੀਗਾ, ਇਹ ਚੱਲਦਾਗਾ। ਤੇ ਇੱਧਰ ਭਾਈ ਢਾਬਾ ਆ ਗਿਆ, ਖਾ ਲਈਏ ਮਾੜਾ ਮੋਟਾ ਕੁਛ, ਖਾ ਲਈਏ ਕੁਛ। ਤੇ ਜੀ ਬਾਰਾਂ ਕੁ ਕਿਲੋਮੀਟਰ ਆਏ ਆਂਗੇ ਆਪਾਂ।
ਖਾਣ ਪੀਣ ਨੂੰ ਇੱਥੇ ਜਿਹੜਾ ਜ਼ਿਆਦਾ ਜੀ ਤੁਹਾਨੂੰ ਪਤਾ ਹੀ ਹੈ ਡੋਸਾ ਹੀ ਮਿਲਦਾ ਗਾ, ਤੇ ਨਾਲ ਉਹਦੇ ਉਹ ਚਟਨੀ ਦੇ ਦਿੰਦੇ ਆ, ਨਾਰੀਅਲ ਦੀ ਚਟਨੀ। ਆਹ ਆਪਣੇ ਕੇਲੇ ਵਾਲੇ ਪੱਤੇ ਰੱਖਤੇ ਇਹਨਾਂ ਨੇ, ਤੇ ਇਹ ਪਲੇਟਾਂ ਹੀ ਆ ਭਾਈ ਇੱਥੋਂ ਦੀਆਂ, ਇਹਨਾਂ ਦੇ ਉੱਤੇ ਹੀ ਖਾਣਾ ਪੀਣਾ ਪੈਂਦਾ ਗਾ। ਇੱਕ ਆਹ ਪਤਾ ਨਹੀਂ ਕੀ ਆ ਜੀ ਮੱਠੀਆਂ ਜੀਆਂ, ਇੱਕ ਇੱਕ ਇਹ ਵੀ ਖਾ ਕੇ ਦੇਖ ਲਾਂਗੇ ਤੇ ਨਾਲ ਡੋਸਾ ਖਾ ਲਾਂਗੇ ਭਾਈ। ਆਹ ਪਈ ਆ ਨਾਰੀਅਲ ਦੀ ਚਟਨੀ ਜੀ ਇਹਨਾਂ 'ਚ ਡੋਂਗਿਆਂ ਦੇ ਵਿੱਚ। Hello Anna, your name?
பேசு சொல்லு, பேசு, டிவில வரும், பேசு. உன் பேர் என்னன்னு கேக்குறாங்க, சொல்லு.
பேர Kathavarayan.
Your name?
Kathavarayan.
ਦਿਲ ਖੁਸ਼ ਬੰਦੇ ਆ ਜੀ ਸਾਰੇ। ਇੱਕ ਗੱਲ ਹੋਰ ਆ ਜੀ, ਇਹ ਨਾ ਕੈਮਰੇ ਤੋਂ ਜਿਹੜਾ ਡਰ ਕੇ ਭੱਜਦੇ ਨਹੀਂ ਹੈਗੇ, ਵਧੀਆ ਹੱਸਣ ਲੱਗ ਜਾਂਦੇ ਆ, ਗੱਲਬਾਤ ਕਰਦੇ ਹੈਗੇ।
ਆ ਦਿਖਾ ਬਿੱਟੂ, ਆ ਹੁੰਦੀ ਸਾਂਬਰ।
ਇਹ ਸਾਂਬਰ, ਇਹ ਸਾਂਬਰ ਉਹੀ ਹਰਪਾਲ ਹੈ ਨਾ, ਇਹ ਆਪਾਂ ਨੂੰ ਬਾਲਟੀ ਭਰ ਕੇ ਰੱਖੀ ਜਿਹਦੀ। ਹਾਂ, ਇਦਾਂ ਹੀ ਖਾਣਾ ਪਊਗਾ ਨਿਸ਼ੂ।
ਹੋਰ ਬਈ, ਇਦਾਂ ਹੀ ਖਾਣਾ ਪੈਂਦਾ। This is tomato chutney.
ਟਮਾਟਰ, ਟਮਾਟਰਾਂ ਦੀ ਚਟਨੀ।
Yes, this is pure ਨਾਰੀਅਲ ਚਟਨੀ।
ਇਹ ਆ ਗਈ ਨਾਰੀਅਲਾਂ ਦੀ ਚਟਨੀ।
This is medu vadai.
ਕੀ ਨਾਂ ਹੈ ਇਹਦਾ?
Vada.
ਬੜਾ
This is dal vadai.
ਦਾਲ ਬੜਾਈ। ਇਹ ਭਾਈ ਅੱਜ ਦਾ ਆਪਣਾ ਜਿਹੜਾ ਖਾਣ ਪੀਣਾ ਗਾ।
ஏமா கை எங்க இருக்கும்?
ਖਾਣਾ ਦਾਣਾ ਜਿਹੜਾ ਵਧੀਆ ਬਣਾਇਆ ਸੀਗਾ ਜੀ। ਤੇ ਜੇ ਗੱਲ ਕਰੀਏ ਆਪਾਂ ਭਾਈ ਆਹ ਨਾਰੀਅਲ ਦੀ ਚਟਨੀ ਹਨਾ, ਡੋਸਾ ਹੋ ਗਿਆ, ਤੇ ਆਪਾਂ ਨੂੰ ਇਹ ਬਿਲਕੁਲ ਵੀ ਚੰਗੇ ਨਹੀਂ ਲੱਗਦੇ ਸੀ। ਆਹ ਨਾਰੀਅਲ ਦੀ ਚਟਨੀ ਤਾਂ ਬਿਲਕੁਲ ਵੀ ਨਹੀਂ ਚੰਗੀ ਲੱਗਦੀ ਸੀ ਆਪਾਂ ਨੂੰ ਬਈ। ਤੇ ਪਰ ਹੁਣ ਆਪਾਂ ਵਾਹਵਾ ਵਾਰੀ ਖਾ ਲਿਆ ਤੇ ਹੁਣ ਚੰਗੀ ਲੱਗਦੀ ਆ। ਅੱਜ ਠੀਕ ਲੱਗਿਆ, ਵਧੀਆ ਕੰਮ ਲੱਗਿਆ, ਡੋਸਾ ਵੀ ਠੀਕ ਲੱਗਿਆ, ਨਾਰੀਅਲ ਦੀ ਚਟਨੀ, ਉਹ ਜਿਹੜੀ ਦਾਲ ਸੀਗੀ ਸਾਂਭਰ ਦੀ ਦਾਲ ਸੀਗੀ ਕਾਹਦੀ, ਉਹ ਵੀ ਵਧੀਆ ਲੱਗੀ। ਉਹ ਜਿਵੇਂ ਜਿਵੇਂ ਫਿਰ ਆਦਤ ਜਿਹੀ ਪਈ ਜਾਂਦੀ ਹੈ ਨੀ, ਹੁਣ ਹੋਰ ਤਾਂ ਕੁਛ ਮਿਲਦਾ ਨਹੀਂ ਹੈਗਾ, ਉਹ ਆਦਤ ਜਿਹੀ ਪਈ ਜਾਂਦੀ ਹੈਗੀ। ਤੇ ਅੱਜ ਵਧੀਆ ਲੱਗਿਆ ਉਹ ਖਾਣਾ ਦਾਣਾ। ਇਧਰਲੇ ਪਾਸੇ ਇੱਕ ਹੋਰ ਪਿੰਡ ਆਇਆ ਜੀ, ਤੇ ਆਹ ਭਾਈ ਬੋਰਡ ਲੱਗਿਆ ਹੋਇਆਗਾ ਤੇ ਲਿਖਿਆ ਹੋਇਆਗਾ ਦੀਤਮਪਾਲ ਜਮ। ਤਾਹਾਂ ਲਿਖਿਆ ਹੋਇਆਗਾ ਜੀ ਦੀਤਮਪਾਲ ਜਮ, ਤੇ ਥੱਲੇ ਲਿਖਿਆ ਹੋਇਆਗਾ ਪੰਚਾਇਤ। ਇਹ ਆਪਾਂ ਆ ਗੂਗਲ ਬਾਬੇ ਦੇ ਸਹਾਰੇ ਨਾਲ ਤੋੜ ਭੰਨ ਕਰਕੇ ਦੇਖਿਆਗਾ, ਥੱਲੇ ਪੰਚਾਇਤ ਲਿਖਿਆ ਹੋਇਆਗਾ।
ਇਸ ਵਕਤ ਜੀ ਆਪਾਂ ਸ਼ਹਿਰ ਹੈਗੇ ਆਗੇ ਚਿਦੰਬਰਮ, ਸ਼ਹਿਰ ਦਾ ਨਾਂ ਚਿਦੰਬਰਮ ਹੈਗਾ, ਜਿਹੜਾ ਕਿ ਚੇਨਈ ਤੋਂ ਲਗਭਗ ਦੋ ਸੌ ਪੰਦਰਾਂ ਕਿਲੋਮੀਟਰ ਦੂਰ ਪੈ ਜਾਂਦਾ ਗਾ। ਦੱਖਣ ਭਾਰਤ ਦਾ ਇਹ ਇੱਕ ਮਸ਼ਹੂਰ ਸ਼ਹਿਰ ਹੈਗਾ ਤੇ ਇੱਥੇ ਮੰਦਿਰ ਹੈ ਜੀ ਇਤਿਹਾਸਿਕ, ਬਹੁਤ ਸਾਰੇ ਬਹੁਤ ਪ੍ਰਸਿੱਧ ਮੰਦਿਰ ਹੈਗੇ ਇਸ ਸ਼ਹਿਰ ਦੇ ਵਿੱਚ। ਨਟਰਾਜ ਮੰਦਿਰ ਹੈ ਜੀ ਇੱਕ, ਜਿਹੜਾ ਭਗਵਾਨ ਸ਼ਿਵ ਨੂੰ ਸਮਰਪਿਤ ਹੈਗਾ, ਇਹ ਸ਼ਹਿਰ ਦੇ ਵਿੱਚ ਸਥਾਪਿਤ ਹੈ ਜੀ ਉਹ ਮੰਦਿਰ। ਤੇ ਹੁਣ ਚੱਲਦੇ ਹਾਂ ਜੀ ਆਪਾਂ ਇਹ ਸ਼ਹਿਰ ਤੋਂ ਅੱਗੇ।
Where are you coming from?
Punjab.
Okay, very good.
Thank you. ਆ ਸਾਹਮਣੇ ਚਿਦੰਬਰਮ ਸ਼ਹਿਰ ਦਾ ਪੁਲਿਸ ਸਟੇਸ਼ਨ ਹੈ ਜੀ। ਰੰਗ ਦੇਖੋ ਤੁਸੀਂ ਕਿਹੜੇ ਲੋਟ ਕੀਤਾ ਹੋਇਆ, ਸੋਹਣਾ ਲੱਗਦਾ ਭਾਈ। ਜੀ ਆਇਆਂ ਨੂੰ ਕਹਿੰਦੇ ਆ ਜਾਓ ਅੰਦਰ ਕਰਕੇ ਸੇਵਾ। ਗਰਮੀ ਅੱਜ ਬਹੁਤ ਜ਼ਿਆਦਾ ਰਹੀ ਜੀ, ਬੱਤੀ ਡਿਗਰੀ ਤਾਪਮਾਨ ਸੀਗਾ ਤੇ ਇੱਕ ਧੁੱਪ ਨਾ ਇੱਥੇ ਬਹੁਤ ਤੇਜ਼ ਆ ਗਈ। ਸਮੁੰਦਰ ਨੇੜੇ ਹੋਣ ਕਰਕੇ ਬਹੁਤ ਤੇਜ਼ ਧੁੱਪ ਪੈਂਦੀ ਹੈਗੀ। ਅੱਜ ਤਾਂ ਬਾਬਾ ਅੱਗ ਹੀ ਲਾਈ ਤੁਰਿਆ ਜਾਂਦਾ ਗਾ। ਤੋ ਨਾ
Hi.
ਕੈਸੇ ਹੋ?
Which area?
Punjab.
Punjab. All, all India you tour?
ਹਾਂਜੀ, all India tour
Yeah, yeah. Your cycle.
cycle.
Best of luck.
Thank you.
ਸੋਲਾ।
ਹਾਂ,
ਆਪਾਂ thank you ਨੇ ਇੱਕ ਚੀਜ਼ ਹੋਰ ਕਹਿ ਸਕਦੇ ਹਾਂ, ਪੈਰੀਆ ਸੋਲਾ।
ਪੈਰੀ ਅਸਲ ਹੈ।
ਹਾਂ, ਪੈਰੀਆ ਸੋਲਾ।
ਐਦਾਂ ਲੱਗਦਾ ਜੇ ਸਾਊਥ 'ਚ ਵਾਹਵਾ ਟਾਈਮ ਰਹਿ ਕੇ ਕਿਤੇ ਅੰਗਰੇਜ਼ੀ ਨਾ ਸਿੱਖ ਗਏ।
ਜੈਸਾ ਨਾ ਸਰ। ਸਾਊਥ ਤਮਿਲ ਚ ਹੀ ਕਹਿੰਦੇ ਆ, ਨੰਡਰੀ ਦੀ ਜਗ੍ਹਾ ਪੈਰੀਆ ਸੋਲਾ। ਦੋ ਮਿੰਟ ਰੁਕ। ਓਕੇ ਨਾ, ਪੈਰੀਆ ਸੋਲਾ।
ਅੰਨਾ ਹੋਰੀ ਫੇਰ ਖਰੇ।
Yes, wait, wait, wait. I am very uh, many gift. Uh, your
What?
uh, one money, please. Your food, your food, uh, any water, you drinking.
No, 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 no. Food we have, food we have.
My uh, gift.
Anna, uh,
My name Mahendran and this Tamil Nadu Chidambaram district, uh, Cuddalore district, and uh, musician.
association.
Yeah, musician.
Give me, give me just fifty rupees.
No, no, no. You was give take for
No, no. Give me uh, fifty
ਨਹੀਂ
three peoples.
rupees as a as a sweet gesture. As a sweet gesture.
No, no. You are you, any any food only you uh, take.
We didn't. Uh, uh,
I uh, you
ਕੀ ਕਰਨਾ ਬਿੱਟੂ?
ਨਹੀਂ ਨਹੀਂ ਨਹੀਂ, ਪੰਜਾਹ
are uh, uh,
ਮੇਰਾ ਤਾਂ ਨਹੀਂ ਯਾਰ।
ਪੰਜਾਹ ਰੁਪਏ ਲੈ ਲਾ, ਦਸ ਵੀਹ ਰੁਪਏ ਮਾਣ ਵਾਸਤੇ।
ਆ Short small money.
Small money.
Bus fifty rupees only for a sweet gesture. We will take it for uh, entire life.
The that's just two hundred, one hundred.
ਹਾਂ।
All
ਹਾਂਜੀ ਹਾਂਜੀ, ਔਰ
Okay.
okay, va.
Thank you Anna.
Thank you.
ਬਹੁਤ ਮਿਹਰਬਾਨੀ ਜੀ।
You, you YouTube?
Okay, thank you Anna.
ਹਾਂਜੀ ਹਾਂਜੀ, YouTube।
Uh, all the best.
Okay Anna, ਨੰਡਰੀ।
Uh, uh, what day, which date?
India.
Nishu.
ਸੁਣੀ ਮਾੜੀ ਅੰਗਰੇਜ਼ੀ ਬਾਈ ਦੀ।
ਹਾਂਜੀ।
Date date என்னைக்கு கிளம்புனீங்க?
Uh, we are traveling for almost six months.
Six months. Punjab.
Yes, uh, we started from Punjab.
இல்லை.
After that, we will go to Himachal.
Himachal.
Uh, after Himachal, then Uttarakhand.
Ah.
Uttarakhand, then U P.
Ah.
U P to U P, uh, U P to uh, Madhya Pradesh.
Andhra. Madhya Pradesh.
Madhya Pradesh to uh, then U P. U P after uh, Bihar, uh, Jharkhand, West Bengal, then Andaman and Nicobar Islands.
Bihar. Jharkhand அப்படியே. Okay okay. அந்த Andaman Nicobar Island.
Yes. Uh, then after Andaman, uh, Indira Point, you know,
Ah. Oh, Indira Point.
mm, Campbell Bay, Nicobar.
Ten trouble. So okay okay. I have Shilpi.
Yes, yes, hundred percent.
ਹਾਂਜੀ ਹਾਂਜੀ।
ਅੰਨਾ ਦੇ ਦਿੱਤੇ ਹੋਏ ਪੈਸੇ।
Come come.
ਖਾਸਾ ਲੰਬਾ ਪੁਲ ਹੈ ਜੀ, ਤੇ ਆ ਜਿਹੜਾ ਥੱਲੇ ਪਾਣੀ ਵਗੀ ਜਾਂਦਾ, ਨਦੀ ਦਾ ਨਾਂ ਹੈਗਾ ਕੋਲੀਡਮ। ਕੋਲੀਡਮ ਇਹਦਾ ਨਾਂ ਹੈਗਾ ਭਾਈ। ਤੇ ਜਿਹੜਾ ਬੰਗਾਲ ਦੀ ਖਾੜੀ ਨੂੰ ਇਹ ਸਿੱਧੀ ਜਾਂਦੀ ਹੈਗੀ ਇਹ ਨਦੀ, ਉਹਦੇ ਵਿੱਚ ਜਾ ਕੇ ਖਤਮ ਹੋ ਜਾਂਦੀ ਹੈਗੀ। ਐਨ ਐਚ ਬੱਤੀ, ਪਿੰਡ ਪਤਾ ਨਹੀਂ ਕਿਹੜਾ, ਇੱਕ ਕਿਲੋਮੀਟਰ। ਆਪਾਂ ਕੱਲ੍ਹ ਹੀ ਕਿਹਾ ਸੀਗਾ ਜੀ ਵੀ ਦੋ ਦਿਨ ਹੋ ਗਏ ਸੂਰਜ ਦਿਖਾਈ ਨਹੀਂ ਦਿੱਤਾ, ਤੇ ਅੱਜ ਸੂਰਜ ਬਾਬਾ ਇਦਾਂ ਦਾ ਦਿਖਾਈ ਦਿੱਤਾ। ਢਲ ਦਿਨ ਢਲਣ ਨੂੰ ਆ ਗਿਆ, ਪਰ ਸੂਰਜ ਸਿਰ ਤੇ ਹੀ ਖੜਾ ਹਜੇ। ਆਹ ਗਰਮੀ ਜ਼ਿਆਦਾ ਹੀ ਰਹੂਗੀ ਜੀ, ਜੇ ਇੱਥੋਂ ਆਪਾਂ ਸਾਊਥ ਚੋਂ ਨਿਕਲਦੇ ਨਿਕਲਦੇ ਕਿਤੇ ਮੌਸਮ ਨਾ ਬਦਲਿਆ, ਐਦਾਂ ਹੀ ਧੁੱਪ ਪੈਂਦੀ ਰਹੀ, ਵੀ ਮੀਂਹ ਮੂੰਹ ਵਿੱਚ ਦੀ ਨਾ ਆਇਆ, ਹਫਤਾ ਲੱਗੇ, ਦਸ ਦਿਨ ਲੱਗੇ ਹਨਾ, ਵੀ ਕਿਤੇ ਮੀਂਹ ਨਾ ਪਿਆ, ਐਂ ਸੂਰਜ ਰਿਹਾ, ਤਾਂ ਆਹ ਗਰਮੀ ਆਪਣੇ ਯਾਦ ਹੀ ਰਹੂਗੀ ਇੱਥੋਂ ਦੀ ਭਾਈ। ਬੜੀ ਤਿੱਖੀ ਤੇ ਤੇਜ਼ ਧੁੱਪ ਹੈਗੀ, ਟੋਟਣ ਰਾੜਦੀ ਤੁਰੀ ਜਾਂਦੀ ਆ।
ਵਰਿੰਦਾਵਨ ਧਾਮ ਜੈ ਵਰਿੰਦਾਵਨ ਧਾਮ।
ਦੋ ਕਿਲੋਮੀਟਰ ਬਾਅਦ ਪਿੰਡ ਹੈਗਾ ਜੀ ਸਰਕਾਜੀ, ਸਰਕਾਜੀ ਪਿੰਡ ਆ। ਇਹ ਆ ਪਿੰਡ ਜੀ ਸਰਕਾਜੀ। ਹਾਂਜੀ ਨਮਸਤੇ ਜੀ। ਗੋਲਗੱਪੇ
ਥੋੜਾ ਟਾਈਮ ਹੋਇਆ।
ਖਾ ਲਾ, ਖਾ ਲਾ ਗੋਲਗੱਪਾ ਖਾ ਲਾ ਜੀ। ਲਾ ਦਈਏ ਇੱਧਰ ਸਾਈਕਲ ਜੀ, ਪੰਜ ਮਿੰਟ ਮਾੜਾ ਜਿਹਾ ਆਰਾਮ ਕਰ ਲਗੇ ਭਾਈ, ਫੇਰ ਦੇਖਦੇ ਆ ਕਿੱਧਰ ਨੂੰ ਜਾਣਾ। ਅੰਨਾ ਨਮਸਤੇ। ਇਹ ਸ਼ਕਰਗੰਦੀ, ਸ਼ਕਰਗੰਦੀਆਂ ਹੀ ਬੜੀਆਂ ਭੈੜੀਆਂ ਜੀ, ਬਾਹਲੀਆਂ ਲੰਮੀਆਂ ਲੰਮੀਆਂ ਜੀਆਂ।
கேமராவா?
ਮਾੜੀ ਮੈਂ ਵੀ ਬਣਾਵਾਂਗਾ।
புரியல, நீங்க என்ன கேக்குறீங்கன்னு எனக்கு புரியல.
ਓਕੇ ਓਕੇ, ਇਧਰ ਇਧਰ।
ਟਕਾ ਟਕਾ ਪੈਸਾ।
டக்காவா? Thirty piece.
Thirty rupees.
Thirty thirty.
ਕਿਤਨਾ ਕਿਤਨਾ ਪੀਸ?
எட்டு பீஸ் வரும்.
ਓਕੇ ਓਕੇ, ਪਤਾ ਨਹੀਂ ਕਿੰਨੇ ਕਹਿੰਦੇ, ਹੁਣ ਬਣਾਏਗੀ ਤਾਂ ਪਤਾ।
ਕਿੰਨੇ ਪੀਸ? ਤੀਹ ਰੁਪਏ।
பானி ஊற்றி தானே?
ਯੈਸ, ਪਾਣੀ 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 ਪਾਣੀ।
ஓகே.
ਤੇ ਇਹ ਦੇਖੋ ਜੀ ਤੁਸੀਂ, ਸਾਫ ਸਫਾਈ ਆ ਵਧੀਆ ਪੂਰੀ, ਕੋਈ ਮਿੱਟੀ ਘੱਟਾ ਨਹੀਂ, ਕੁਛ ਨਹੀਂ ਹੈਗਾ।
ਓਕੇ, ਅੰਮਾ ਹੋਰੀ ਵਧੀਆ ਕੰਮ ਕਰਦੇ ਨੇ ਜੀ। Very nice, you are doing very nice work.
Okay okay, thanks.
Okay, you are like my ਅੰਮਾ।
ਹੈਲੋ। ਢਲ ਚੱਲਿਆ ਜੀ ਦਿਨ ਤੇ ਭਾਈ ਮੂੰਹ ਹਨੇਰਾ ਜਿਹਾ ਹੋਣ ਲੱਗ ਗਿਆ। ਹੁਣ ਆਪਾਂ ਟਾਈਮ ਦੇ ਨਾਲ ਜਿਹੜਾ ਦੇਖਦੇ ਦੇਖਦੇ ਜੇ ਕੋਈ ਥਾਂ ਲੱਭ ਲਗੇ ਪੈਣ ਵਾਸਤੇ, ਵਧੀਆ ਜਿਹਾ ਥਾਂ ਕੋਈ ਮਿਲ ਜੇ, ਕੋਈ ਮਾੜਾ ਮੋਟਾ ਪਿੰਡ ਸ਼ਹਿਰ ਆ ਜੇ ਨਾ ਨੇੜੇ। ਕਈ ਵਾਰ ਕੋਈ ਪਾਣੀ ਪੂਣੀ ਦੀ ਲੋੜ ਪੈ ਜਾਂਦੀ ਆ, ਭੁੱਖ ਲੱਗ ਜਾਂਦੀ ਆ, ਕੁਛ ਖਾਣਾ ਪੀਣਾ ਪੈਂਦਾ ਹਨਾ, ਕੋਈ ਦੁਕਾਨ ਦਕੂਨ ਹੋਵੇ ਨੇੜੇ ਬਸ। ਆਹ ਤਾਂ ਜਮਾਂ ਹੀ ਸੁੰਨ ਸਰਾਂ ਵਾਲਾ ਰੋਡ ਆ, ਨਹੀਂ ਹੁਣ ਲੋਕ ਲੰਘਦੇ ਜਾਂਦੇ ਆ, ਮਤਲਬ ਆਸੇ-ਪਾਸੇ ਕੋਈ ਘਰ-ਬਾਰ ਨਹੀਂ ਹੈਗਾ। ਤੇ ਓਏ ਫੋਨ ਐ ਦੂਸਰੂ ਫੜਦਾ, ਦੂਜੂ ਫੜ, ਦੂਜੂ ਫੜ ਫੋਨ ਐਸ ਲੋਟ। ਦਿਲ ਦੀ ਸੱਜਣਾ ਵੀ ਨ ਰੋਤੇ। ਹਨੇਰਾ ਵਾਹਵਾ ਹੋ ਗਿਆ ਜੀ, ਪਰ ਹਜੇ ਰਹਿਣ ਦਾ ਕੋਈ ਬੰਦੋਬਸਤ ਬਣਿਆ ਨਹੀਂਗਾ, ਥਾਂ ਟਿਕਾਣਾ ਹਜੇ ਕੋਈ ਮਿਲਿਆ ਨਹੀਂਗਾ। ਨਿਸ਼ੂ ਅੱਗੇ ਹੈਗਾ, ਹਰਪਾਲ ਤੇ ਸੰਦੀਪ ਪਿੱਛੇ ਆ, ਆਪਾਂ ਵਿੱਚ ਵਿਚਾਲੇ ਜੇ ਤੁਰੇ ਜਾਂਦੇ ਆ। ਨਾ ਹੀ ਤਾਂ ਕੋਈ ਪੈਟਰੋਲ ਪੰਪ ਆਇਆ, ਨਾ ਹੀ ਕੋਈ ਢਾਬਾ ਜਾ ਆਇਆ ਜਿੱਥੇ ਰਹਿ ਪਏ। ਤੇ ਊਂ ਵੀ ਨਹੀਂ ਕੋਈ ਪਾਰਕ ਪੂਰਕ ਵੀ ਨਹੀਂ ਆਉਂਦਾਗਾ ਵੀ ਟੈਂਟ ਹੀ ਲਾ ਲਗੇ। ਸਮਝ ਨਹੀਂ ਆਉਂਦਾ ਅੱਜ ਕਿੱਥੇ ਰਹਾਂਗੇ।
ਪੰਜ ਕਿਲੋਮੀਟਰ ਹੋਰ ਚੱਲ ਕੇ ਆ ਗਿਆ ਜੀ। ਰਹਿਣ ਵਾਸਤੇ ਤਾਂ ਜਗ੍ਹਾ ਮਿਲੀ ਨਹੀਂ ਭਾਈ, ਤੇ ਇੱਧਰ ਇੱਕ ਢਾਬਾ ਆ ਗਿਆ। ਕਹਿੰਦੇ ਖਾ ਪੀ ਲੱਗੇ, ਫਿਰ ਰਹਿਣ ਵਾਸਤੇ ਵੀ ਕੋਈ ਜਗ੍ਹਾ ਲੱਭ ਲਾਂਗੇ। ਪਹਿਲਾਂ ਸੰਦੀਪ ਨੇ ਭਾਈ ਸਾਰਾ ਸਮਾਨ ਲੈ ਲਿਆ, ਆਟਾ, ਆਪਣਾ ਨੂਣ ਮਿਰਚ, ਉਹ ਦੇ ਉਹ ਦੋ ਲਿਫਾਫੇ ਚੱਕੀ ਫਿਰਦਾ ਨਾ, ਉਹ 'ਚ ਰੋਟੀ ਬਣਾਉਣ ਦਾ ਸਾਰਾ ਸਮਾਨ ਆ। ਕਿਲੋ ਆਟਾ ਲਿਆ ਸੀਗਾ ਤੇ ਨੂਣ ਮਿਰਚ ਇਦਾਂ ਦਾ ਆਪਾਂ ਸਾਰਾ ਸਮਾਨ ਲੈ ਲਿਆ ਸੀ ਰੋਟੀ ਬਣਾਉਣ ਦਾ। ਵਿੱਚ ਦਾਲ ਵੀ ਲਈ ਆ, ਗੰਢੇ ਵੀ ਆ, ਉਹ ਪਰਾਂ ਹਰਪਾਲ ਦੇ ਸਾਈਕਲ ਤੇ ਟੰਗੇ ਪਏ ਆ। ਆਟਾ ਮਿਲਿਆ ਜੀ ਆਪਾਂ ਨੂੰ ਇੱਥੋਂ ਸੱਤਰ ਰੁਪਏ ਕਿਲੋ, ਦੁੱਗਣਾ ਰੇਟ ਦਾ ਫਰਕ ਆ ਸੰਦੀਪ ਆਪਣੇ ਨਾਲੋਂ। ਤੇ
ਇਹ ਤਾਂ ਉਹ ਬਾਈ ਸੀ ਨਾਲ ਸੁਨਿਆਰੇ ਵਾਲਾ, ਉਹਨੇ ਇਹਨਾਂ ਦੀ ਗ- ਭਾਸ਼ਾ ਜੀ 'ਚ ਦੱਸਿਆ ਵੀ ਆਟੇ ਨੂੰ ਕੀ ਬੋਲਦੇ ਆ।
ਹਾਂ,
ਨਹੀਂ ਤਾਂ ਆਪਾਂ ਨੂੰ ਨਹੀਂ ਮਿਲਦਾ ਸੀ ਇੱਥੇ।
ਨਹੀਂ ਆਟਾ ਹੀ ਨਹੀਂ ਮਿਲਦਾ ਸੀਗਾ ਇੱਥੋਂ, ਕਿਸੇ ਤੋਂ ਮਿਲਦਾ ਹੀ ਨਹੀਂਗਾ। ਪਹਿਲਾਂ ਤਾਂ ਐ ਨਹੀਂ ਪਤਾ ਆਟੇ ਨੂੰ ਕਹਿੰਦੇ ਕੀ ਆ, ਚਪਾਤੀ ਕਹਿਣਾ ਪੈਂਦਾ ਗਾ ਸ਼ਾਇਦ।
ਚਪਾਤੀ ਨਹੀਂ ਆ, ਹੋਰ ਹੀ ਬੱਲਾ ਇਹ ਨਾਮ ਹੈ। ਤੇ ਮੈਂ ਆਟਾ ਤਾਂ ਲੈ ਲਿਆ, ਹੁਣ ਮੈਂ ਕਿਹਾ ਵੀ ਇਹਨੂੰ ਸਬਜ਼ੀ ਬਣਾਉਣ ਵਾਸਤੇ ਨੂਣ ਮਿਰਚ ਦੇ ਦੇ। ਉਹ ਕਹਿੰਦਾ ਕੀ? ਮੈਂ ਕਿਹਾ ਸਬਜ਼ੀ ਬਣਾਉਣ ਵਾਸਤੇ ਮਸਾਲੇ। ਉਹ ਕਹਿੰਦਾ ਖੜ ਜਾ। ਫਿਰ ਉਹਦੇ ਕੋਲ ਗਿਆ, ਉਹ ਕਹਿੰਦਾ ਉਰੇ ਆ। ਫਿਰ ਉਹਨੂੰ ਕਿਹਾ, ਮੈਂ ਕਿਹਾ ਵੀ ਬਾਈ ਨੂਣ ਮਿਰਚ ਹਲਦੀ। ਉਹਨੇ ਫਿਰ ਦੱਸਿਆ ਉਹਨੂੰ, ਉਹ ਨਾਮ ਲੈ ਲੈ ਕੇ ਫਿਰ ਉਹਨੇ ਦਿੱਤਾ ਮੈਨੂੰ।
ਅੱਛਾ ਠੀਕ ਹੈ ਜੀ, ਠੀਕ ਹੈ।
ਹਾਂ, ਇਹਦਾ ਔਖਾ ਹੀ ਇੱਥੇ ਕੰਮ।
ਤੇ ਹੁਣ ਜਿਵੇਂ ਆਪਾਂ ਨੇ ਨੂਨ ਮਿਰਚ ਕਹਿੰਦੇ ਆ ਜੀ, ਇੱਥੇ ਨੂਨ ਮਿਰਚਾਂ ਨਹੀਂ ਕਹਿੰਦੇ, ਕੁਛ ਹੋਰ ਹੀ ਕਹਿੰਦੇ ਹੈਗੇ।
ਉਹ ਆਪਣੀ ਵੀਡੀਓ 'ਚ ਬੋਲਿਆ ਸੀ।
ਨਾਲ ਇੱਕ ਦੁਕਾਨ ਸੀ ਬਾਈ, ਹਿੰਦੀ ਬੋਲਦਾ ਸੀ, ਉਹਨੂੰ ਪਤਾ ਸੀ ਸਾਰਾ ਕੁਛ, ਉਹ ਹਰਿਆਣੇ ਤੋਂ ਸੀ, ਉਹਨੇ ਸਮਾਨ ਦਵਾਇਆ ਇਹ ਕਹਿ ਕਹਾ ਕੇ ਵੀ ਭਾਈ ਆਹ ਚੀਜ਼ਾਂ ਦਿਓ। ਤੇ ਬਾਈ ਚਲੋ ਫਿਰ ਇਹਨਾਂ ਤੋਂ ਆਪਾਂ ਕੱਲ੍ਹ ਨੂੰ ਸਵੇਰੇ ਕੰਮ ਲਵਾਂਗੇ।
ਅੱਜ ਇਹ ਗੱਲਬਾਤ ਨਾ ਥੋੜਾ ਜਿਹਾ।
ਤੇ ਅੱਜ ਦਾ ਫਿਰ ਹਨੇਰਾ ਥੋੜ੍ਹਾ ਜ਼ਿਆਦਾ ਹੋ ਗਿਆ, ਹਜੇ ਰਹਿਣ ਵਾਸਤੇ ਕੋਈ ਜਗ੍ਹਾ ਵੀ ਨਹੀਂ ਮਿਲੀ। ਤੇ ਕੱਲ੍ਹ ਨੂੰ ਸਵੇਰੇ ਆਪਾਂ ਰੋਟੀ ਬਣਾ ਕੇ ਖਾ ਕੇ ਫੇਰ ਤੁਰਾਂਗੇ। ਇਹ ਆ ਭਾਈ ਅੱਜ ਦਾ ਆਪਣਾ ਖਾਣਾ ਦਾਣਾ, ਚੌਲ ਕਰਾਏ ਆ ਜੀ ਤਿੰਨ ਪਲੇਟਾਂ। ਰਹਿਣ ਵਾਸਤੇ ਜਗ੍ਹਾ ਆਪਾਂ ਨੂੰ ਲੱਭ ਗਈ ਆ ਜੀ। ਸਾਹਮਣੇ ਤੁਸੀਂ ਦੇਖੀ ਜਾਂਦੇ ਹੋਗੇ, ਬਾਬੇ ਦੀ ਕਿਰਪਾ ਨਾਲ ਤਾਂ ਛੱਤ ਆ ਗਈ, ਮੀਂਹ ਕਣੀ ਦਾ ਹੁਣ ਆਪਾਂ ਨੂੰ ਕੋਈ ਡਰ ਨਹੀਂ ਹੈਗਾ। ਤੇ ਥੱਲੇ ਭਾਈ ਆਪਾਂ ਤੰਬੂ ਲਾ ਲਿਆ। ਸਾਈਕਲ ਵੀ ਖੁੱਲੀ ਡੁੱਲੀ ਜਗ੍ਹਾ ਹੈਗੀ ਆ, ਸਾਈਕਲ ਵੀ ਅੰਦਰ ਖੜ ਗਏ, ਸਮਾਨ ਸੱਲਾ ਵੀ ਸਾਰਾ ਸਾਂਭ ਗਿਆ ਤੇ ਟੈਂਟ ਵੀ ਅੰਦਰ ਹੀ ਲੱਗ ਗਿਆ ਭਾਈ। ਤੇ ਥੱਲੇ ਥਾਂ ਵੀ ਪੱਕਾ ਗਾ ਤੇ ਵਧੀਆ ਰਾਤ ਆਪਣੀ ਲੰਘ ਜੂ ਬਾਬੇ ਦੀ ਕਿਰਪਾ ਨਾਲ। ਤੇ ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈਗੀ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ।